ਕੁੜੀਆਂ ਮੈਂ ਸਰ ਕਿਉਂ ਤੂੰ ਤੱਕੇ ਬਾਰ ਬਾਰ, ਮੇਰੇ ਨਖਰੇ ਹਜ਼ਾਰ ਚਲੇ ਜਾਣੇ ਨਹੀਂ। ਮੇਰੀ ਅੱਖੀਆਂ ਦੇ ਵਾਰ ਕਿਨੇ ਕੀਤੇ ਮੈਂ ਸ਼ਿਕਾਰ, ਮੈਥੋਂ ਗਿਣ ਗਿਣ ਕੇ ਤਾਂ ਦੱਸੇ ਜਾਣੇ ਨਹੀਂ।
ਤਾਂ ਸਾਡੇ ਨਾਲ ਦੋਸਤੋ ਇਸ ਵੇਲੇ ਮੌਜੂਦ ਨੇ ਉੱਭਰਦੇ ਸਿੰਗਰ ਮੈਡਮ Kavisha Arora, ਜਿਨ੍ਹਾਂ ਦਾ ਕਿ ਥੋੜ੍ਹੇ ਸਮੇਂ ਦੇ ਵਿੱਚ ਹੀ, ਥੋੜ੍ਹੀ ਦੇਰ ਤੱਕ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਇੱਕ ਪੰਜਾਬੀ Song release ਹੋ ਰਿਹਾ। ਗੱਲਬਾਤ ਕਰਾਂਗੇ ਮੈਡਮ Kavisha Arora ਜੀ ਨਾਲ। ਮੈਡਮ, ਕੀ ਕਹਿਣਾ ਚਾਹੁੰਦੇ ਜਿਹੜਾ ਤੁਹਾਡਾ Song release ਹੋ ਰਿਹਾ?
ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ this was my dream. ਮੇਰਾ ਸੁਪਨਾ ਸੀਗਾ ਕਿ like I always wanted to be singer ਔਰ ਅੱਜ ਇੱਕ ਉਹ ਮੌਕਾ ਹੈ ਮੇਰੇ ਲਈ when I am feeling nervous little, ਮਤਲਬ ਮੈਂ ਕਹਿ ਸਕਦੀ ਹਾਂ ਕਿ ਅੱਜ ਮੈਂ ਵੀ ਨਰਵਸ ਹੋ ਗਈ ਹਾਂ, ਬਟ ਸੱਚੀ ਇਹ ਮੌਕੇ ਦੀ ਉਡੀਕ ਸੀ ਬਹੁਤ ਲੰਬੇ ਅਰਸੇ ਤੋਂ ਐਂਡ ਅੱਜ ਉਹ ਮੌਕਾ ਆ ਗਿਆ and I'm feeling so excited. ਔਰ ਮੈਂ ਬਸ ਸੋਚ ਰਹੀ ਹਾਂ ਕਿ ਆਉਣ ਵਾਲੇ ਸਮਿਆਂ 'ਚ ਜਦੋਂ ਇਹ ਪਹਿਲਾ ਟਰੈਕ ਹੈ, ਪਹਿਲਾ ਸਿੰਗਲ ਹੈ, ਇਸ ਤੋਂ ਬਾਅਦ ਦੂਸਰਾ ਟਰੈਕ ਵੀ ਆਲਮੋਸਟ ਰੈਡੀ ਹੈ ਤੇ ਬਸ like we are all set to go with second one as well. But ਪਹਿਲੇ ਤੋਂ ਵੀ ਕਾਫੀ ਉਮੀਦ ਕਰ ਰਹੀ ਹਾਂ, ਜਿੱਦਾਂ ਅੰਮ੍ਰਿਤਸਰੀਆਂ ਨੇ ਤੇ ਮੇਰੇ ਪੂਰੇ ਪੰਜਾਬ ਨੇ ਜਿੰਨਾ ਇਸ ਟਾਈਮ ਤੱਕ ਮੈਨੂੰ ਐਜ਼ ਅ ਰਿਪੋਰਟਰ, ਜਰਨਲਿਸਟ ਇੰਨਾ ਪਿਆਰ ਦਿੱਤਾ ਹੈ, I am sure as a singer we like ਕਰਨਗੇ, ਮੇਰੀ ਆਵਾਜ਼ ਨੂੰ ਪਸੰਦ ਕਰਨਗੇ, ਕਿਉਂਕਿ ਮੈਨੂੰ ਆਪਣੀ ਆਵਾਜ਼ ਬਹੁਤ ਪਸੰਦ ਹੈ ਤੇ I am sure ਕਿ ਤੁਹਾਨੂੰ ਵੀ ਪਸੰਦ ਆਏਗੀ।
ਮੈਡਮ, ਜੇ ਤੁਹਾਡੇ ਆਰਟਿਸਟ ਦੀ ਗੱਲ ਕਰੀਏ, ਸ਼ੁਰੂਆਤ ਕਿੱਥੋਂ ਹੋਈ ਲਾਈਫ ਦੀ?
ਜੀ, ਐਕਚੁਅਲੀ ਬੇਸਿਕਲੀ ਮੈਂ ਸਭ ਤੋਂ ਪਹਿਲਾਂ ਸਿੰਗਰ ਹੀ ਬਣਨਾ ਚਾਹੁੰਦੀ ਸੀਗੀ। I started as a singer, like ਮੈਂ ਸਟਰਗਲ ਕਰ ਰਹੀ ਸੀ ਕਿ ਮੈਨੂੰ ਮੇਰੀ ਕੋਈ ਲਾਂਚ ਕਰਦੇ ਮੈਨੂੰ ਐਜ਼ ਅ ਸਿੰਗਰ, ਬਟ ਜ਼ਿੰਦਗੀ ਤੁਹਾਨੂੰ ਵੱਖ-ਵੱਖ ਮੋੜ ਦਿਖਾਉਂਦੀ ਹੈ। ਮੈਨੂੰ as a stage anchor chances ਮਿਲੇ, I did that. ਔਰ ਅਰਵਿੰਦਰ ਭੱਟੀ ਜੀ ਦੇ ਨਾਲ I started as an anchor. ਫਿਰ ਉਸ ਤੋਂ ਬਾਅਦ ਲਾਈਕ ਕੁਝ ਫਿਲਮਾਂ ਵੀ ਕੀਤੀਆਂ ਜੋ ਕਿ ਹੁਣੇ ਲਾਂਚ 'ਤੇ ਮੈਂ ਜ਼ਰੂਰ ਦਿਖਾਵਾਂਗੀ, ਉਹਨਾਂ ਦੇ ਕਲਿੱਪਸ ਵੀ ਦਿਖਾਵਾਂਗੀ ਤੁਹਾਨੂੰ ਸਾਰਿਆਂ ਨੂੰ। ਐਂਡ ਇਸ ਤੋਂ ਇਲਾਵਾ ਲਾਈਕ then ਉਸ ਤੋਂ ਬਾਅਦ ਜਿੱਦਾਂ ਆਈ ਵੈਂਟ ਟੂ ਪੰਜਾਬ ਕੇਸਰੀ, ਉਹਨਾਂ ਨੇ ਮੈਨੂੰ ਐਜ਼ ਅ ਜਰਨਲਿਸਟ ਅਪੁਆਇੰਟ ਕੀਤਾ and it was a privilege. ਅੰਮ੍ਰਿਤਸਰੀਆਂ ਨੇ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਐਂਡ ਸੱਚੀ ਮਤਲਬ ਇੱਦਾਂ ਲੱਗਿਆ ਕਿ ਮੈਨੂੰ ਫੈਮਿਲੀ ਮੈਂਬਰ ਸਮਝਿਆ ਹਰ ਇੱਕ ਨੇ। ਅੱਜ ਵੀ ਜਦੋਂ ਵੀ ਕਿਤੇ ਵੀ ਮਿਲਣੀ ਹੈ ਕਿਸੇ ਨੂੰ ਵੀ, they actually appreciate my work and this is all ਤੁਹਾਡੇ ਸਾਰਿਆਂ ਦੇ ਪਿਆਰ ਦੇ ਕਰਕੇ ਹੈ। ਜਿੰਨੇ ਅੰਮ੍ਰਿਤਸਰ ਦੇ ਲੋਕ ਮੈਨੂੰ ਇੰਨਾ ਪਿਆਰ ਦਿੰਦੇ ਨੇ ਔਰ ਮੇਰਾ ਸਾਥ ਦਿੱਤਾ, ਮੈਨੂੰ ਸਪੋਰਟ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਸਮਿਆਂ 'ਚ ਇਹੀ ਉਮੀਦ ਕਰ ਰਹੀ ਹਾਂ ਐਜ਼ ਅ ਸਿੰਗਰ ਵੀ ਮੈਨੂੰ ਸਪੋਰਟ ਕਰਨਗੇ।
ਮੈਮ, ਜਿਹੜਾ ਤੁਹਾਡਾ Song release ਹੋ ਰਿਹਾ, ਉਹਦਾ ਮੇਨ ਮੈਸੇਜ ਕੀ ਹੈ ਤੇ ਬੋਲ ਕੀ ਨੇ ਉਹਦੇ?
ਜੀ, ਇਹ ਥੋੜ੍ਹਾ ਜਿਹਾ ਪੈਪੀ ਨੰਬਰ ਹੈ, ਮੈਂ ਪਹਿਲਾਂ ਹੀ ਦੱਸਦਾ, ਥੋੜ੍ਹਾ ਚੁਲਬੁਲਾ ਜਿਹਾ ਗਾਣਾ ਹੈ। ਮੇਰੀ ਲਾਈਕ ਪਰਸਨੈਲਿਟੀ ਨੂੰ ਜਿੱਦਾਂ ਮੈਨੂੰ ਲੱਗਦਾ ਕਿ ਮੈਚ ਵੀ ਕਰਦਾ। Like it is all about a story about, like story ਨਹੀਂ ਕਹਿ ਸਕਦੇ ਹਾਂ, ਕਹਿ ਸਕਦੇ ਹਾਂ ਕਿ ਹਰ ਕੁੜੀ ਜਿਹੜੀ ਵੀ ਆਪਣੇ ਆਪ ਨੂੰ ਇੱਕ ਸਟਾਰ ਹੀ ਸਮਝਦੀ ਹੈ। ਤੇ ਮੇਰੇ Song ਦਾ ਨਾਮ ਵੀ ਹੈ ਐਸਟ੍ਰੇਲਾ ਆਫ ਸਟਾਰਸ। ਐਸਟ੍ਰੇਲਾ ਦਾ ਮਤਲਬ ਹੁੰਦਾ ਹੈ ਸਪੈਨਿਸ਼ 'ਚ ਸਟਾਰ, ਤੇ ਸਟਾਰ ਆਫ ਸਟਾਰਸ ਕਹਿ ਸਕਦੇ ਹੋ। ਤੇ ਬਸ ਇਹੀ ਉਮੀਦ ਕਰਦੀ ਹਾਂ ਕਿ ਜਿੱਦਾਂ ਅੰਮ੍ਰਿਤਸਰ ਵਾਲਿਆਂ ਨੇ ਮੈਨੂੰ ਐਜ਼ ਅ ਲਾਈਕ ਜਰਨਲਿਸਟ ਅਪਣਾਇਆ, ਉੱਦਾਂ ਹੀ ਪੂਰੀ ਦੁਨੀਆ ਵਿੱਚ ਐਜ਼ ਅ ਸਿੰਗਰ ਵੀ ਅਪਣਾਇਆ ਜਾਏ ਤੇ ਕਿਤੇ ਟਿਮਟਿਮਾਂਦਾ ਜਿਹਾ ਇੱਕ ਸਿਤਾਰਾ ਮੈਂ ਵੀ ਬਣ ਸਕਾਂ। ਤੁਸੀਂ ਚਾਹੁੰਦੇ ਹੋ ਤਾਂ ਮੈਂ ਆਪਣੀ ਜ਼ਿੰਦਗੀ ਦੀ ਐਜ਼ ਅ ਸਿੰਗਰ ਜਦੋਂ ਜਿਹੜੇ ਗਾਣੇ ਤੋਂ, ਜਿਹੜੇ ਗੀਤ ਤੋਂ ਸ਼ੁਰੂਆਤ ਕੀਤੀ ਸੀ, I would love to share a few lines of that. ਮਤਲਬ ਆਸ਼ਾ ਜੀ ਵਾਜ਼ ਮਾਈ ਲਾਈਕ ਮੈਂ ਉਹਨਾਂ ਨੂੰ ਅੱਜ ਵੀ ਬਹੁਤ ਐਡਮਾਇਰ ਕਰਨੀ ਆ। She is the guiding light for my singing passion ਤੇ ਅੱਜ ਵੀ ਉਹਨਾਂ ਨੂੰ ਹੀ ਫੋਲੋ ਕਰਨੀ ਆ। ਤੇ ਉਹ Song ਸੀਗਾ ਪਹਿਲਾ, when I sang that song, it was ਆਈਏ ਮਹਿਰਬਾਨ। ਮੈਂ ਪਹਿਲਾਂ ਪੰਜਾਬੀ ਘੱਟ ਹੀ ਗਾਉਂਦੀ ਸੀ, ਬਟ ਹੁਣ ਤਾਂ ਮੇਰੀ ਗ੍ਰਿਪ ਹੋ ਗਈ ਪੰਜਾਬੀ ਤੇ। ਪਹਿਲਾਂ ਤਾਂ ਮੈਨੂੰ ਪੰਜਾਬੀ ਬੋਲਣੀ ਨਹੀਂ ਸੀ ਆਉਂਦੀ। ਸੋ ਮੈਂ ਆਈਏ ਮਹਿਰਬਾਨ ਦੇ ਦੋ ਲਾਈਨਸ ਜ਼ਰੂਰ ਗਾਵਾਂਗੀ ਤੁਹਾਡੇ ਸਾਰਿਆਂ ਲਈ ਔਰ this is for all of you. Like ਤੁਸੀਂ ਲੋਕਾਂ ਨੇ ਵਾਕਈ ਮੇਰੇ ਵਾਸਤੇ ਬਹੁਤ ਕੁਝ ਕੀਤਾ ਹੈ। You all have given me so good heights ਔਰ ਅੱਗੇ ਆਉਣ ਵਾਲੇ ਸਮੇਂ 'ਚ ਵੀ ਇਹੀ ਐਕਸਪੈਕਟ ਕਰਨੀ ਹੈ ਤੁਹਾਡੇ ਸਾਰਿਆਂ ਤੋਂ। ਆਈਏ ਮਿਹਰਬਾਨ, बैठिए जाने जां, शौक से लीजिए जी इश्क के इम्तिहान, आइए मेहरबान। ਸੋ ਇਹ Song ਸੀ ਜਿਹੜਾ ਕਿ ਜਿਸ ਗਾਣੇ ਤੋਂ ਮੈਂ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਐਂਡ I hope ਕਿ ਜਿਹੜਾ ਮੇਰਾ ਗਾਣਾ ਲਾਂਚ ਹੋ ਰਿਹਾ ਐਸਟ੍ਰੈਲਾ ਆਫ ਸਟਾਰਸ, ਉਹ ਵੀ ਇੱਦਾਂ ਹੀ ਪਸੰਦ ਆਏ ਤੁਹਾਨੂੰ ਸਾਰਿਆਂ ਨੂੰ, ਜਿੱਦਾਂ ਮੈਨੂੰ ਅੱਜ ਵੀ ਆਸ਼ਾ ਜੀ ਦਾ ਇਹ ਗੀਤ ਬਹੁਤ ਪਸੰਦ ਹੈ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਅੰਮ੍ਰਿਤਸਰ ਦੇ ਉੱਭਰਦੇ ਹੋਏ ਕਲਾਕਾਰ ਮੈਡਮ Kavisha Arora। ਤੇ ਆਓ ਤੁਹਾਨੂੰ ਉਹਨਾਂ ਦਾ Song ਵੀ ਦਿਖਾਉਂਦੇ ਹਾਂ ਤੇ ਜਿਹੜੀ Song ਦੀ ਜਿਹੜੀ ਰਿਲੀਜ਼ਿੰਗ ਸੈਰਾਮਨੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ Song ਉਹਨਾਂ ਦਾ ਕਾਫੀ ਪਸੰਦ ਆਏਗਾ।
ਕੁੜੀਆਂ ਮੈਂ ਸੜਕ ਤੋਂ ਤੱਕ ਬਾਰ ਬਾਰ, ਮੇਰੇ ਨਖਰੇ ਹਜ਼ਾਰ ਚੱਲ ਜਾਣੇ ਨਹੀਂ।
Thank you so much, sir. Thank you so very much. ਇੱਕ ਛੋਟੇ
ਬਹੁਤ ਬਲੇਸਿੰਗਸ ਦੇਣਾ ਕਵਿਸ਼ਾ ਨੂੰ। ਬਹੁਤ ਟੈਲੈਂਟਡ ਹੈ, ਇੱਕ ਐਂਕਰ ਦੇ ਤੌਰ ਤੇ ਵੀ ਪੰਜਾਬ ਕੇਸਰੀ ਗਰੁੱਪ ਦੇ ਨਾਲ ਐਸੋਸੀਏਟਿਡ ਹੈ। ਅਵਿਨਾਸ਼ ਜੀ ਮੇਰੇ ਭਾਈ ਨੇ, ਉਹਨਾਂ ਦਾ ਗਰੁੱਪ ਹੈ। ਔਰ ਅੱਜ ਦੇਖਿਆ ਕਿ ਉਹ ਇੱਕ ਬਹੁਤ ਅੱਛੀ ਆਰਟਿਸਟ ਵੀ ਹੈ, ਕਿਉਂਕਿ ਉਹਨੇ ਬਾਲੀਵੁੱਡ ਵਿੱਚ ਵੀ ਐਕਟ ਕੀਤਾ ਹੈ। ਸੋ ਮੇਰੀ ਬਹੁਤ ਗੁੱਡ ਵਿਸ਼ਿਜ਼ ਨੇ ਇੱਕ ਬ੍ਰਾਈਟ ਕੈਰੀਅਰ ਦੇ ਲਈ ਕਵਿਸ਼ਾ।
ਸੋ ਪੰਜਾਬੀ Song ਹੈ, ਪੈਪੀ ਨੰਬਰ ਹੈਗਾ, ਲਾਈਕ ਮੇਰਾ ਡ੍ਰੀਮ ਸੀ ਤੇ ਅੱਜ ਮੈਂ ਉਸ ਡ੍ਰੀਮ ਨੂੰ ਥੋੜ੍ਹਾ ਜਿਹਾ ਅਚੀਵ ਕਰ ਪਾਈ ਹਾਂ। I am really thankful to all the Amritsar city ਔਰ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਹੈ as an anchor, as a news reporter, and this was the time ਕਿ ਜਦੋਂ ਮੈਂ ਆਪਣੇ ਪੈਸ਼ਨ ਲਈ ਕੁਝ ਕਰ ਰਹੀ ਸੀ ਤੇ I could do it. Like ਹੁਣੇ ਮੈਂ ਲਾਂਚ ਕੀਤਾ ਹੈ ਤੇ ਮੇਰੇ ਚੈਨਲ ਦਾ ਜਿਹੜਾ ਨਾਂ ਹੈ, ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, Kavisha Arora, 9935 is my channel name, ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਆ ਰਿਹਾ ਹੈ। So 9935 is the channel name, Kavisha Arora YouTube ਤੇ ਪਲੀਜ਼ ਫੋਲੋ ਕਰਿਓ। ਐਂਡ ਮੇਰਾ ਜਿਹੜਾ ਲੇਟੈਸਟ Song ਹੈ ਐਸਟਰੈਲਾ ਆਫ ਸਟਾਰਸ, ਇਹਨੂੰ ਜ਼ਰੂਰ ਚੈੱਕ ਆਊਟ ਕਰਿਓ। ਬਹੁਤ ਹੀ ਵਧੀਆ ਪੈਪੀ ਨੰਬਰ ਹੈ। I hope ਕਿ ਤੁਹਾਨੂੰ ਪਸੰਦ ਆਏਗਾ ਸਾਰਿਆਂ ਨੂੰ। ਹਾਂਜੀ। ਕੁੜੀਆਂ ਮੈਂ ਸਰ ਕਿਉਂ ਤੂੰ ਤੱਕੇ ਬਾਰ ਬਾਰ, ਮੇਰੇ ਨਖਰੇ ਹਜ਼ਾਰ ਚਲੇ ਜਾਣੇ ਨਹੀਂ, ਮੇਰੀ ਅੱਖੀਆਂ ਦੇ ਵਾਰ ਕਿਣੇ ਕੀਤੇ ਮੈਂ ਸ਼ਿਕਾਰ, ਮੈਥੋਂ ਗਿਣ ਗਿਣ ਕੇ ਤਾਂ ਦੱਸ ਜਾਣੇ ਨਹੀਂ ਜੀ।
मेरा नाम जसमीत नैयर। मैं मनीषा जब पढ़ती थी, मैं तब भी प्रिंसिपल थी और हमेशा उसके साथ रही हूँ और अच्छी रिपोर्टर है और कमाल की रिपोर्टर है और गाना भी बहुत अच्छा गाती है। मेरे पास उसने एमए म्यूज़िक किया था and I wish her all the best. वो बहुत अच्छा करेगी जो भी करेगी। मेरी शुभ इच्छाएं। Thank you.